ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੁਰਜੀਤ ਭੈਣ ਜੀ ਆਏ ਨੇ। ਗੁਰਜੀਤ ਭੈਣ ਜੀ, ਚਲੇ ਹੀ ਗਏ ਹੋ ਤੁਸੀਂ? ਹਾਂਜੀ, ਭਾਬੀ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਚਲੋ ਜੀ, ਹਾਜ਼ਰੀ ਲਵਾਓ ਜੀ। ਸਤਿ ਸ਼੍ਰੀ ਅਕਾਲ ਜੀ। ਗੁਰਜੀਤ ਭੈਣ ਜੀ ਆਏ ਨੇ ਰਬੀਨਾ ਨਾਲ ਜੂਨ ਦੀਆਂ ਛੁੱਟੀਆਂ ਵਿੱਚ,
ਸਤਿ ਸ਼੍ਰੀ ਅਕਾਲ ਜੀ। ਛੁੱਟੀਆਂ ਕੱਟਣ ਨਾਨਕੇ,
ਛੁੱਟੀਆਂ ਕੱਟਣ ਨਾਨਕੇ। ਹਾਂਜੀ ਜੀ, ਤੇ ਮਾਮਾ ਮਾਮੀ ਕੋਲ।
ਮਾਮਾ ਮਾਮੀ ਕੋ। ਅੱਜ ਕੱਲ ਇੰਸਟਾ ਤੇ ਬੜਾ ਫੇਮਸ ਹੋ ਰਿਹਾ, ਅਹ, ਮਾਮੀ ਘਰ ਹੀ ਆ? ਨਹੀਂ, ਮੈਂ ਨਹੀਂ ਘਰ ਅ- ਆਇਓ ਨਾ, ਮੈਂ ਪੇਕੇ ਚੱਲੀ ਆ।
ਮਾਮੀ ਵੇਲੋ ਮੈਂ ਕਿਉਂ ਆਈ ਆ।
ਆਇਓ, ਮੈਂ ਪੇਕੇ ਚੱਲੀ। ਤੇ ਵੇ ਨਹੀਂ ਤੇ ਭੈਣੇ, ਤੇਰੇ ਤੇਰੇ ਨਿਆਣੇ ਬੜੇ ਕਰੂਤ ਪਾਉਂਦੇ ਈ, ਲੈ ਕੇ ਨਾ ਆਈ ਇਹਨਾਂ ਨੂੰ, ਇਹਨਾਂ ਨਾ ਲੈ ਕੇ ਆਈ ਇੱਥੇ।
ਇਹ ਤੇ ਇਹ ਤੇ ਨਿਆਣਾ ਹੀ ਇੱਕੋ ਐ ਤੇ ਕਰੂਤ ਪਾਉਣਾ ਵਿਚਾਰੇ ਨੇ।
ਪਿਛਲੀ ਵਾਰੀ ਆਈ, ਤਾਲਾ ਤੋੜ ਕੇ, ਆਹ ਤੋੜ ਕੇ, ਉਹ ਕਰਕੇ, ਇਸ ਵਾਰੀ ਨਾ ਲੈ ਕੇ ਆਈ। ਤੁਹਾਡਾ ਤਾਂ ਨਿਆਣਾ ਹੀ ਇੱਕ ਹੈ, ਸੁੱਖ ਨਾਲ, ਇਹਨੇ ਕੀ ਕਰੂਤ ਪਾਉਣਾ। ਮਾਮੀ ਨੇ ਬੰਦੀ ਬੜੀ ਆ ਨਿਆਣੇ ਦੀ।
ਆਓ ਜੀ, ਆਓ ਜੀ, ਹੁਣ ਹੌਲੀ ਹੌਲੀ ਸਭ ਆਈ ਜਾਂਦੇ ਘਰ ਨੂੰ।
ਹੂੰ ਇਹ ਇਹ ਵੀ ਮਹਾਰਾਜ ਦੋ ਦਿਨ ਆਪਣਾ ਜੌਬ ਕਰਕੇ ਤੇ ਅੱਜ ਘਰੇ ਆ ਰਹੇ ਨੇ ਅੰਮ੍ਰਿਤਸਰੋਂ,
ਇਹ ਛੁੱਟੀਆਂ ਕੱਟਣ ਹੀ ਆਏ ਸਾਡੇ ਨਾਲ।
ਲੈ ਲੈ, ਨਾਨੀ ਜੀ ਛੁੱਟੀਆਂ ਆਹੋ, ਐਸ ਵਾਰੀ ਉਲਟਾ ਕੰਮ ਹੋਇਆ ਨਾ, ਨਾਨਕੇ ਆਉਂਦੇ ਆ ਨਾ ਦੋਤੇ ਦੋਤੀਆਂ, ਇਸ ਵਾਰੀ ਨਾਨੀ ਆਪਾਂ ਭੇਜੀ ਛੁੱਟੀਆਂ 'ਚ ਹਨਾ।
ਤੇ ਰਸਤੇ ਚੋਂ ਲੈ ਲਿਆ ਸੀ ਇਹਨਾਂ ਨੇ। ਅੱਛਾ ਜੀ।
ਇਸ ਵਾਰੀ ਨਾਨੀ ਜੀ ਹਫਤਾ ਲਾ ਕੇ ਆਏ ਆ।
ਸਹੀ ਗੱਲ ਹੈ।
ਹੂੰ
ਵਰੁਣ, ਹਾਂਜੀ।
ਤੇ ਵਰਨ ਹੁਣੀ ਆ ਰਹੇ ਨੇ ਆਪਣੇ।
ਇੱਕ ਵਾਰ ਬੈਗ ਰੱਖੀ ਤੇ ਚੱਲੀਏ ਜਰਾ, ਆਪਾਂ ਮੋਪੜ ਲੈ ਆਈਏ।
ਕਿਹੜੀ ਵਾਰ?
ਕੋਈ ਨਹੀਂ ਭਾਜੀ, ਪਾਣੀ ਤਾਂ ਨਹੀਂ ਪੀ ਲਓ ਪਹਿਲਾਂ, ਬਹਿ ਜਾਓ ਦਸ ਮਿੰਟ।
ਉਹ ਫਾਸਟ ਟੈਗ ਫਾਸਟ ਟੈਗ ਸ਼ੀਸ਼ੇ ਤੋਂ ਲਾਇਆ ਨਹੀਂ,
ਹਾਂ,
ਅੱਛਾ ਜੀ,
ਕਿਹੜੇ ਤੋਂ?
ਜਿਹੜਾ ਸ਼ੀਸ਼ਾ ਨਵਾਂ ਲਵਾਇਆ ਪੁਰਾਣੇ ਵਾਲੇ ਤੋਂ।
ਉਹ ਲਿਆਉਣਾ ਸੀ ਇਹਨਾਂ ਨੇ। ਆਹੋ, ਉਹ ਤਾਂ ਮੈਂ
ਅੱਛਾ,
ਪਾਣੀ ਠੰਡਾ ਦਵਾਂ ਕਿ ਕੋਸਾ ਹੀ?
ਹੈਲੋ,
ਨਹੀਂ ਨਹੀਂ, ਨਾਰਮਲ।
ਆ ਜਾਓ, ਆ ਜਾਓ, ਬੈਠੋ।
ਠੰਡਾ ਹੀ ਲੈਣਾ।
ਹਾਂਜੀ, ਕੀ ਕਹਿੰਦਾ ਪਿਆ ਵਰੁਣ ਸਾਵਲ?
ਵਰੁਣ ਨੂੰ ਕਹਿ ਪਾਣੀ ਪੀਤਾ ਵਰੁਣ ਨੇ ਤੇ ਉਧਰੋਂ ਹੀ ਲੈ
ਵਰੁਣ, ਪਾਣੀ ਪੀ ਲਓ ਪਹਿਲਾਂ, ਆ ਜਾਓ ਅੰਦਰ। ਵਰੁਣ ਜੋਤ, ਖੁਦ ਪਾਣੀ ਪੀ ਲਓ ਪਹਿਲਾਂ।
ਬਸ ਵਾਸ਼ your hand. ਧੋਤੇ ਜਾਓ, ਧੋਤੇ ਜਾਓ, ਧੋਤੇ ਜਾਓ। ਵੀਰੇ, ਪਾਣੀ ਲੈ ਲੈ।
ਸਾਵਲ
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਪਾਣੀ ਤੇ ਪੀ ਲੈ। ਬੰਟੀ ਮੇਰਾ
ਹਾਂਜੀ,
ਅੱਛਾ ਅੱਛਾ,
ਬਾਬੂ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਾਵਲ ਮਿਲਿਆ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਛੁੱਟੀਆਂ ਕੱਟ ਕੇ ਆਏ ਆ।
ਕਿੱਦਾਂ, ਠੀਕ ਹੋ? ਇਹ ਛੁੱਟੀਆਂ ਕੱਟ ਕੇ ਆਏ ਨੇ ਆਪਣੀ ਧੀ ਕੋਲ।
ਠੀਕ ਆ ਦੋਸਤੋ।
ਹਾਂ, ਛੁੱਟੀਆਂ ਬੜੀਆਂ।
ਹੂੰ ਹੂੰ
ਲਓ ਜੀ, ਹਾਏ ਨਹੀਂ ਕੱਟੀਆਂ। ਹਾਂ,
ਯਾ ਚਲੋ ਜੀ।
ਵਾਹਿਗੁਰੂ। ਕਾਹਦੀਆਂ ਵਧਾਈਆਂ ਮੈਨੂੰ?
ਹਾਏ,
ਪਰ ਇਹ ਤੇ ਮੈਨੂੰ ਮੈਨੂੰ ਤਾਂ ਉੱਧਰ ਹੁੰਦੇ ਆ।
ਵਧਾਈਆਂ ਬੀਬੀ ਤੈਨੂੰ।
ਸਾਵਲ ਦੌੜ ਗਿਆ।
ਆ ਮੰਮੀ ਜੀ, ਮੇਰਾ ਪਾਣੀ।
ਸਾਵਲ ਨੂੰ ਕੁਛ ਹੁੰਦਾ ਆ, ਵੀਡੀਓ ਵਿੱਚ ਆਉਣ ਲੱਗਿਆ।
ਮੈਨੂੰ ਵੀਡੀਓ ਤੋਂ ਐਲਰਜੀ ਆ।
ਵੀਡੀਓ ਤੋਂ ਐਲਰਜੀ ਹੈ ਸਾਵਨ ਨੂੰ, ਕਹਿੰਦਾ ਮੈਨੂੰ ਵੀਡੀਓ ਤੋਂ ਐਲਰਜੀ ਹੈ, ਵੀਡੀਓ 'ਚ ਮੈਂ ਨਹੀਂ ਆਉਣਾ।
ਸਾਡਾ ਵਰੁਣ ਜਿਹੜਾ ਆ ਉਹ ਕੋਰਸ ਕਰਦਾ ਉੱਥੇ,
ਵਧੀਆ ਜੀ।
ਅੱਛਾ, ਇਹ ਪਰੌਂਠੀਆਂ ਕਿਹਦੇ ਲਈ ਲੈ ਆਏ?
ਤੇ ਵਰੁਣ ਨੂੰ ਭੁੱਖ ਨਾ ਲੱਗੇ ਇਸ ਕਰਕੇ ਪਰੌਂਠੀ ਲੈ ਕੇ ਆਏ, ਤੇ ਵਰੁਣ ਨੇ ਪੁੱਤ ਨੇ ਛਕੀਆਂ ਹੀ ਨਹੀਂ।
ਲਿਆਓ ਦੋ।
ਵਰੁਣ ਤੇ ਅੱਜ ਮੈਂ
ਫਿਰ ਅਸੀਂ ਵੀ ਆਪਣੀ ਇੱਕ ਇੱਕ ਪਕਾ ਲਈ, ਜਿੱਥੇ ਵਰੁਣ ਖਾਊਗਾ ਉੱਥੇ ਅਸੀਂ ਵੀ ਇੱਕ ਇੱਕ ਖਾ ਲਾਂਗੇ। ਵਰੁਣ ਨੇ ਨਹੀਂ ਖਾਧੀ, ਅਸੀਂ ਵੀ ਨਹੀਂ ਖਾਧੀ।
ਵਰੁਣ ਦੇ ਉਹ ਕਹਿੰਦਾ, ਉਹਨੇ ਕਹਿੰਦਾ ਮੈਂ ਕੰਟੀਨ ਚੋਂ ਖਾਣੀ ਅੱਜ ਸਵੇਰੇ, ਮੈਨੂੰ ਲੱਗਦਾ ਕੰਟੀਨ ਚੋਂ ਖਾਧੀ ਮੈਂ ਸਵੇਰੇ ਫੋਨ ਕੀਤਾ।
ਹਾਂ, ਉਹਨੇ ਪਾਸਤਾ ਖਾ ਲਿਆ ਸੀ।
ਪਾਸਤਾ।
ਹਾਂ,
ਸੱਚ ਦੀ ਪਾਇਆ ਸੀ ਉਹਨੂੰ, ਸੱਚ ਦੀ ਪਾਣੀ
ਭਈਆ
ਸੱਚ ਬਹੁਤ ਪਿਆਰਾ ਬੱਚਾ ਆ, ਬਹੁਤ ਵਧੀਆ ਮਿਲਿਆ ਉੱਠ ਕੇ ਗੋਲੂ ਜਿਹਾ।
ਆ। ਬੜਾ ਪਿਆਰਾ ਮੋਟੂ ਜਿਹਾ ਆ, ਬਾਬਚਾ ਜਵਾਨ। ਇਹਦੇ ਨੂੰ ਤਾਂ ਕਿਤੇ ਨਾ ਬਾਬਚੇ ਵਰਗੇ ਦੋ ਨਿਕਲ ਗਏ
ਸਾਵਲ, ਮੇਰੇ ਕੰਨ 'ਚ ਕੀ ਖੁਸਰ ਖੁਸਰ ਲਈ ਹੈ?
Thank you.
ਬੜਾ ਪਿਆਰਾ ਸੀ। ਉੱਥੇ ਐਕਟਿਵਾ ਸਟੈਂਡ ਤੇ ਐਕਟਿਵਾ ਲਾਈ ਲਾ ਕੇ ਸਾਈਡ ਤੇ ਮਿਲਣ ਆਇਆ ਸਪੈਸ਼ਲ।
ਨਹੀਂ, ਦੋਸਤ ਵਰੁਣ ਦੇ ਸਾਰੇ ਬੜੇ ਵਧੀਆ, ਅਕੈਡਮੀ ਵਾਲੇ ਵੀ ਬੜੇ ਵਧੀਆ ਤੇ ਉੱਥੋਂ ਹੁਣ ਕਾਲਜ ਵਾਲੇ ਵੀ ਬੜੇ ਵਧੀਆ।
ਬਹੁਤ ਸੱਚੀ ਬੜੀ। ਉੱਥੋਂ ਲੈ ਗਏ, ਉਹ ਕਹਿੰਦਾ ਲੈ ਗਏ।
ਹੁਣ ਤੁਸੀਂ ਸੋਚਦੇ ਹੋਵੋਗੇ ਵੀ ਤੁਹਾਡੀਆਂ ਕੁਰਸੀਆਂ ਕਿੱਥੇ ਗਈਆਂ, ਆਹ ਕੀ ਲਾਇਆ।
ਹਾਂ, ਇਹ ਨਜ਼ਰ ਪੱਟੂ ਲਾਇਆ।
ਆਈ ਆਈ ਇਹ ਲਾਇਆ ਕਿ ਆਹ ਪੌੜੀਆਂ ਦੀ ਜਿਹੜੀ ਆ ਪਾਲਿਸ਼ ਹੋਣੀ ਆ ਹਨਾ, ਪੌੜੀਆਂ ਸਾਡੀਆਂ ਬਣ ਗਈਆਂ, ਪਾਲਿਸ਼ ਹੁੰਦੀ ਪਈ ਆ, ਵਿੱਚ ਕੰਮ ਰੁਕਿਆ ਥੋੜਾ ਜਿਹਾ, ਉਹਦੇ ਕਰਕੇ ਆਪਾਂ ਚੇਅਰ ਸਾਰੀਆਂ ਚੁੱਕ ਕੇ ਇੱਧਰ ਉੱਧਰ ਕੀਤੀਆਂ, ਕਿਉਂਕਿ ਘੱਟਾ ਬੜਾ ਪੈਂਦਾ ਜਦੋਂ ਉਹਨੂੰ ਕਰਦੇ ਨਾ ਰਗੜਦੇ ਆ ਤੇ
ਹੂੰ।
ਅਗਲੇ ਹਾਂ,
ਬਹੁਤ ਡਸਟ ਜਿਹੀ ਉੱਡਦੀ ਆ। ਉਹ ਡਸਟ ਨਹੀਂ ਕਹਿ ਡਸਟ ਹੀ ਕਹਿ ਸਕਦੇ ਉਹਦੀ ਲੱਕੜ ਦੀ।
ਲੱਕੜ ਦਾ ਪਾਊਡਰ
ਤੇ ਆ ਫਿਰ ਆਪਾਂ ਕਿਚਨ 'ਚ ਜਦੋਂ ਕੰਮ ਕਰਦੇ ਆ ਇਹਨੂੰ ਆਪਾਂ ਖੋਲ ਦਿੰਨੇ ਆ ਕਿ ਕਿਚਨ 'ਚ ਗੰਦ ਨਾ ਜਾਵੇ ਹਨਾ। ਤੇ ਇਸ ਕਰਕੇ ਹੁਣ ਮੈਂ ਖਲੋਤੀ ਆ, ਮੈਨੂੰ ਚੇਅਰ ਨਹੀਂ ਲੱਭਣ ਦੀ, ਹੁਣ ਮੈਨੂੰ ਉੱਥੋਂ ਕੱਢ ਕੇ ਲਿਆਉਣੀ ਪੈਣੀ। ਪਰ ਸਵੇਰੇ ਉਹਨਾਂ ਨੇ ਫੇਰ ਆ ਜਾਣਾ ਪੌੜੀਆਂ ਦਾ ਕੰਮ ਕਰਨ, ਅਜੇ ਦੋ ਤਿੰਨ ਦਿਨ ਲੱਗ ਜਾਣੇ ਹੋਰ ਉਹਨਾਂ ਨੂੰ।
ਸਾਵਲ ਜੋਤ ਲਿਆਇਓ।
ਸੋਹਣਾ ਲੱਗਦਾ ਗੁਰਦੁਆਰਾ।
ਕੀ ਲਿਆਈਏ?
ਸਾਵਲ ਜੋਤ ਚੇਅਰ ਲੈ ਕੇ ਆਵੇ ਪਹਿਲਾਂ ਮੰਮਾ ਲਈ।
ਲੈ ਕੇ ਆਉਂਦੀ ਹਾਂ ਉਹ ਸਾਵਲ ਚੁੱਕਿਆ ਲੈਣ ਹੋਰ ਕੀ ਹੁਣ ਲਿਆਈਏ?
ਸਵਨ ਲੈ ਚੇਅਰ
ਕੋਲਡ ਡਰਿੰਕ ਲਿਆਈਏ, ਚਾय ਲਿਆਈਏ? ਚਾय
ना कोल्ड ड्रिंक ना चाय।
ਕੀ ਕਰੇ।
कुछ तो खाओगे।
ਆ ਲਓ ਜੀ,
इसको बंद कर दिया जाए।
क्या?
ਆ ਆ ਲੈ, ਬਹੁਤ ਵਧੀਆ ਚੀਜ਼ ਲਿਆਈ ਹੈ।
इसको बंद कर दिया जाए।
ਦੇਖ ਸਹੀ ਇਹਨੂੰ ਇੱਧਰ ਕਰ।
तो गाइस भी रहे।
ਇਹ ਜਿਹੜੀ ਚੀਜ਼ ਹੈ ਸਾਡੇ ਨਾਲ ਉਹਦੇ ਨਾਲੋਂ ਨਾ ਇਹ ਥੋੜੀ ਵਧੀਆ ਹੈ।
ਹੋ ਮੀਠਾ ਮੀਠਾ।
ਇਹਦਾ
ਸੀ। ਹਾਂ, ਬਸ ਖੋਲਣ ਲੱਗਿਆ ਤਾਂ ਕਰ ਦੋ,
ਇੱਦਾਂ ਜੀ ਕਿੱਦਾਂ ਏਦਾਂ ਹੀ ਖੋਲਦੀ, ਏਦਾਂ ਹੀ ਖੋਲਦੀ ਹੈ।
ਖੋਲਣ ਲੱਗਿਆ ਤਾਂ ਕਰ ਦੋ।
ਤੇ ਆਹ ਢੱਕਣ ਆ ਨਾ, ਕਹਿੰਦਾ ਇਹ 'ਚ ਪਾਣੀ ਨਹੀਂ ਪੈਣਾ ਚਾਹੀਦਾ।
ਕਹਿੰਦਾ ਨਹੀਂ, ਮੈਂ ਹੀ ਕਿਹਾ ਤੁਹਾਨੂੰ, ਉਹਨੇ ਵੀ ਕਿਹਾ ਕਿ ਮਤਲਬ ਇਹ ਨਹੀਂ ਕਿ ਤੁਸੀਂ ਕਈ ਵਾਰੀ ਵਿੱਚ ਡੋਬ ਛੱਡਦੇ ਹੋ ਪਾਣੀ 'ਚ, ਉਹ ਚੀਜ਼ ਨਹੀਂ ਕਰਨੀ।
ਉਹ ਵੀ ਕਹਿੰਦਾ, ਉਹਨੇ ਤੈਨੂੰ ਕਿਹਾ।
ਜਸਟ ਨੂੰ ਫਟਾਫਟ ਧੋ ਕੇ ਸਾਈਡ ਤੇ ਰੱਖ ਦਿਓ। ਤੇ ਮੰਮੀ ਦੇ ਪਾਣੀ ਨਾਲ ਧੋਂਦੇ ਚੰਗੀ ਤਰ੍ਹਾਂ।
ਅਸੀਂ ਮਹੀਨੇ ਇੱਕ ਮਹੀਨੇ 'ਚ ਸਾਡਾ ਤੀਸਰਾ ਚੌਪਰ ਆ ਗਿਆ ਜਿਹੜਾ ਹੈ ਨਾ। ਪਹਿਲੇ ਚੌਪਰ ਇੱਕ ਆਪਾਂ ਉਹ ਪਿੱਛੇ ਜੇ ਐਗਜੀਬਿਸ਼ਨ ਕੀ ਆਰਟ ਐਂਡ ਕਰਾਫਟ ਨਹੀਂ ਕਰਾਫਟ ਮੇਲਾ ਜਿਹੜਾ ਲੱਗਿਆ ਸੀ, ਉੱਥੋਂ ਲਿਆਂਦਾ, ਉਹ ਤੇ ਮਹਾ ਹੀ ਬੇਕਾਰ।
हम्म हम्म।
ਉਸ ਤੋਂ ਬਾਅਦ ਫਿਰ ਇੱਥੋਂ ਇੱਕ ਸ਼ੋਪ ਤੋਂ ਲਿਆ, ਉਹ ਵੀ ਬਸ ਬੇਕਾਰ ਹੀ, ਉਹਦੀ ਦੋ ਦਿਨ ਹੀ ਵਰਤਿਆ ਤੇ ਉਹਦੀ ਆ ਜਿਹੜੀ ਰੱਸੀ ਜੀ ਧਾਗਾ ਜਿਹਾ ਟੁੱਟ ਗਿਆ।
ਬੇਕਾਰ।
ਫਿਰ ਉੱਥੋਂ ਇੱਕ ਲਿਆਂਦਾ, ਪਰ ਉਹ ਚੰਗੀ ਤਰ੍ਹਾਂ ਚੌਪ ਨਹੀਂ ਕਰਦਾ, ਹੁਣ ਉਹ ਵਾਪਸ ਕਿੱਥੇ ਕਰਨਾ ਆ। ਗੁਰਜੀਤ ਦੀ ਕਹਿੰਦੇ ਕਿ ਮੇਰੇ ਸ਼ਹਿਰ 'ਚ ਮੇਰੇ ਕੋਲ ਤੇ ਬੜੀ ਦੇਰ ਦਾ ਆ, ਪਰ ਵੰਡਰ ਸ਼ੈਫ ਵਾਲਾ ਜਿਹੜਾ ਬਹੁਤ ਵਧੀਆ ਸੀ, ਉਹ ਸਾਲ ਸਾਲ ਕੱਢ ਜਾਂਦੇ ਰਹੇ ਆ। ਜੇ ਪੈਸੇ ਖਰਚਦੇ ਪੰਜ ਛੇ ਸੌ ਰੁਪਈਆ ਸਾਲ ਨਿਕਲ ਵੀ ਜਾਂਦਾ ਸੀ। ਹੁਣ ਆਪਾਂ ਇਹ ਲਿਆਂਦਾ, ਵੇਖਦੇ ਆ ਇਹ ਕੀ ਕਰਦਾ ਹੁਣ, ਪਰ ਇਹ ਇਹਦੀ ਮੌਜ ਬੜੀ ਆ।
ਪਰ ਮੈਂ ਉਹ ਜਿਹੜਾ ਤੁਹਾਨੂੰ ਪਹਿਲਾਂ ਵੀ ਦਿੱਤਾ ਮੱਖਣ ਰਗੜਨ ਵਾਲਾ, ਲੱਸੀ ਰਗੜਨ ਵਾਲਾ ਗ੍ਰਾਈਂਡਰ ਜਿਹਾ, ਉਹ ਵੀ ਬਹੁਤ ਵਧੀਆ ਰਿਹਾ।
ਹਾਂ,
ਹਾਂ, ਤੇ ਬਾਬਾ ਜੀ ਮਿਹਰ ਕਰਨ ਇਹ ਵੀ ਵਧੀਆ ਹੀ ਰਵੇ।
ਉਹ ਜੇ ਫਿਰ ਆਪਾਂ ਉਹਨਾਂ ਨੂੰ ਮਾ- ਮੋਹਨ ਮਾਮਾ ਜੀ ਨੂੰ ਵੀ ਲਿਆ ਕੇ ਦਿੱਤੇ।
ਬਾਬਾ ਜੀ ਮਿਹਰ ਕਰਨ।
ਮਾਮਾ ਕਹਿੰਦੇ ਮੈਂ ਲੈ ਬਾਬਾ ਜੀ ਨੇ ਮੈਂ ਲੈ- ਮੇਰੀ ਗੱਲ ਸੁਣੋ, ਸਬਜੀ
ਸੱਚੇ ਪਾਤਸ਼ਾਹ।
ਸੱਚਾ ਪਾਤਸ਼ਾਹ।
ਸੁਬਜੀ ਬਣੀ ਆ, ਸਭ ਕੁਝ ਬਣਿਆ ਆ, ਰੋਟੀ ਤੁਸੀਂ ਖਾਓ ਮਜ਼ੇ ਨਾਲ ਏਦਾਂ ਹੀ।
ਚਾਹ ਚਾਹ ਬਣਾ ਦੇ ਨਾਲ ਇਹਨਾਂ ਨੂੰ।
ਰਾਜਮਾ ਬਣੇ ਆ, ਕੋਫਤੇ ਬਣੇ ਆ, ਚੌਲ
ਆਪਾਂ ਆਪਣੀ ਬਣਾ
ਚਾਹ ਬਣਾ।
ਬਣੇ ਆ।
ਰਵੀਨ ਰਵੀਨਾ ਤੇਰੇ ਫੇਵਰਟ ਬਣਾਏ ਆ ਰਾਜਮਾ।
ਕੋਲਡ ਕਾਫੀ, ਇਹ ਕੋਲਡ ਕਾਫੀ ਕਹਿਣ ਡਈ ਕਿ ਕੋਲਡ ਕਾਫੀ ਪੀਣੀ ਹੈ।
ਮੈਂ ਕਿਹਾ ਰਵੀਨਾ ਨੇ ਕਹਿਣਾ ਕਿ ਮੇਰਾ ਤੇ ਮਾਮੀ ਜੀ ਬਣਾਇਆ ਨਹੀਂ।
ਰਾਜਮਾ ਚੌਲ, ਕੋਫਤੇ।
ਰਾਜਮਾ ਚੌਲ, ਉੱਥੇ ਵੀ ਜਾਂਦੀ ਰਾਜਮਾ ਚੌਲ ਮਿਲਣੇ ਆ।
ਇਹ ਚੂਹਾ ਵੜ ਗਿਆ ਫਰਿੱਜ ਦੇ ਵਿੱਚ। ਇਹਦਾ ਕੰਮ ਇਹੀ ਆ ਕਿ ਬਸ ਇਹਨੂੰ ਲੱਭਣਾ ਚਾਹੀਦਾ ਕੁਛ ਨਾ ਕੁਛ। ਇਹ ਘਰ ਘਰ ਚੂਹੇ ਹੁਣ ਇਸ ਤਰ੍ਹਾਂ ਹੀ ਰਹਿੰਦੇ ਫਰਿੱਜ ਦੇ ਦੁਆਲੇ। ਅੱਛਾ, ਨਿੰਬੂ ਪਾਣੀ ਬਣਨ ਲੱਗਾ, ਬਣਾਓ ਬਣਾਓ। ਤੇ ਆਪਾਂ ਮੈਂ ਚੱਲੀ ਆ ਜੀ ਹੁਣ ਗੁਰਦੁਆਰਾ ਸਾਹਿਬ, ਤੇ ਰੋਟੀ ਪਾਣੀ ਹੀ ਬਣਾਤਾ, ਕੋਫਤੇ, ਰਾਜਮਾ ਤੇ ਉਧਰ ਚੌਲ, ਚਟਨੀ, ਆਟਾ ਗੁੰਨਤਾ, ਸਾਰਾ ਕੰਮ ਹੋ। ਤੇ ਮੈਂ ਜਾਣਾ ਸੈਰ ਤੇ, ਗੁਰਦੁਆਰਾ ਸਾਹਿਬ ਜਾਣਾ ਨਾਲੇ। ਸੋ ਮੈਂ ਕਈ ਵਾਰ ਕਿਹਾ, ਮੈਂ ਕਿਹਾ ਕਿਤੇ ਕੋਈ ਇਹ ਨਾ ਕਹਿ ਦੇ ਕਿ ਨਨਾਣ ਘਰੇ ਆ ਗਈ ਆ ਤੇ ਰੋ- ਆਪ ਘਰੋਂ ਨਿਕਲ ਗਈ ਆ।
ਨਹੀਂ ਨਹੀਂ।
ਕਿਉਂ ਇਹੋ ਜਿਹੇ ਵੀ ਹੁੰਦੇ ਕਈ ਆ ਨਾ, ਲੈ ਨਨਾਣ ਹਜੇ ਵੜੀ ਓ ਤੇ ਨਾਲ ਹੀ ਤੁਰ ਪਈ ਆ। ਸੋ ਮੈਂ ਰੋਟੀ ਬਣਾਤੀ ਸੀ ਪਹਿਲਾਂ, ਮੈਨੂੰ ਪਤਾ ਸੀ ਕਿ ਮੇਰਾ ਟਾਈਮ ਹੋ ਜਾਣਾ, ਮੈਂ ਛੇ ਵਜੇ ਜਾਂਦੀ ਆ, ਛੇ ਤੋਂ ਸੱਤ, ਤੇ ਤਾਂ ਕਰਕੇ ਮੈਂ ਰੋਟੀ ਪਹਿਲਾਂ ਬਣਾਤੀ ਸੀ। ਤੇ
ਗੁਰਜੀਤ ਹੋਣੀ ਵੀ ਆ ਰਹੇ ਨੇ, ਕਹਿੰਦੇ ਅਸੀਂ ਵੀ ਜਾਣਾ।
ਜਾਣਾ ਆ? ਚਲੋ ਤੁਸੀਂ ਤਾਂ ਸਕੂਟੀ ਤੇ ਆਉਣਾ ਆ, ਤੁਸੀਂ ਇਸ ਤਰ੍ਹਾਂ ਕਿੱਥੇ ਜਾਣਾ ਹੋਊਗਾ? ਚਲੋ ਆ ਜਾਓ ਫਿਰ ਮਗਰੇ ਮਗਰੇ ਚੱਲਦੀ ਆ ਮੈਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਚਾਲ ਨੇ?
ਬੜੇ ਕਾਲੇ ਕਾਲੇ ਹੋਏ ਜੇ। ਹਾਂਜੀ, ਐਦਾਂ ਹੀ ਆ, ਹਾਰਡ ਵਰਕਿੰਗ ਪਰਸਨ। ਆਇਆ ਤੇ ਵਰੁਣ ਇਹਨਾਂ ਦੇ ਨਾਲ ਹੀ, ਪਰ ਭਾਜੀ ਨਹੀਂ ਆਏ, ਵਰੁਣ ਲੈ ਕੇ ਆਇਆ ਇਹਨਾਂ ਨੂੰ, ਤੇ ਪਰ ਇਹ ਚਲੇ ਗਿਆ ਕਿਤੇ। ਉਹ ਲੈਂਦੀ ਦੂਸਰੀ ਸਕੂਟੀ, ਪਾਪਾ ਚਲ ਗਏ ਹੋਰ ਕਿਤੇ? ਪਾਪਾ ਆਉਣ ਲੱਗੇ ਆ। ਹਾਂਜੀ, ਸਾਵਲ ਜੀ ਸਕੰਜਵੀ ਬਣਾ ਰਹੇ ਸਾਰਿਆਂ ਲਈ।
ਹਾਂਜੀ, ਮੇਰੇ ਲਈ ਤੇ ਰੁਬੀਨਾ ਲਈ।
ਕਿਆ ਬਾਤ ਹੈ, ਵਧੀਆ ਵਧੀਆ, ਬਣਾਓ ਬਣਾਓ। ਲਓ ਜੀ, ਫੜੋ ਆਪਣਾ ਕੈਮਰਾ ਤੇ ਆਪਾਂ ਨਿਕਲੇ। ਵੀਰ ਜੀ ਨੂੰ ਪਾਣੀ ਦੇ ਦੇ।
ਤੁਸੀਂ ਕੈਮਰਾ ਫੜੋ ਜੇ ਦੋ ਮਿੰਟ, ਸਾਰੇ ਜਣੇ ਤੁਹਾਡੇ ਨਾਲ ਇਕੱਠੇ ਜਾਂਦੇ ਆ।
ਨਹੀਂ, ਇਹਨਾਂ ਨੇ ਸਕੂਟੀ ਤੇ ਜਾਣਾ ਨਾ, ਤੁਸੀਂ ਤੁਰ ਕੇ ਆਉਣਾ ਤੇ ਮੈਂ ਤੁਰ ਕੇ ਜਾਣਾ, ਮੇਰਾ ਅੱਧਾ ਘੰਟਾ ਜਾਣਾ, ਅੱਧਾ ਘੰਟਾ ਆਉਣ ਲੱਗਣਾ।
ਮੇਰੇ ਲਈ ਬਾਬਾ ਜੀ ਨੂੰ ਮੱਥਾ ਟੇਕਦੇ ਹੋ। ਵਾਹਿਗੁਰੂ ਜੀ ਕਾ ਕਿਆ ਬਾਤ ਹੈ, ਬੜੇ ਚੰਗੇ ਹੋ ਤੁਸੀਂ।
ਤੁਹਾਡੇ ਲਈ ਰੋਜ਼ ਟੇਕੀ ਦਾ, ਸਭ ਲਈ ਟੇਕੀ ਦਾ। ਇਹ ਤਾਂ ਪਤਾ ਨਹੀਂ ਹੁਣ ਚੰਗੀ ਹੈਗੀ ਕਿ ਨਹੀਂ ਹੈਗੀ, ਇਹ ਤੇ ਰੱਬ ਜਾਣਦਾ, ਇਹ ਤਾਂ ਰੱਬ ਜਾਣਦਾ ਏ।
ਬਿਲਕੁਲ ਜੀ, ਇਹ ਤਾਂ ਰੱਬ ਜਾਣਦਾ ਕਿ ਵੀ ਕੌਣ ਕਿੰਨਾ ਚੰਗਾ ਤੇ ਕਿੰਨਾ ਮਾੜਾ।
ਬਿਲਕੁਲ। ਕਿਉਂ ਰਵੀਨਾ? ਇਹ ਤਾਂ ਰੱਬ ਜਾਣਦਾ। ਮੈਨੂੰ ਕਿਹਾ ਕਿ ਗਾਣੇ ਦੀ ਲਾਈਨ ਯਾਦ ਹੋਣੀ, ਅੱਗੇ ਕੀ ਆ? ਤੇਰੇ ਲਈ ਕਿੰਨਾ ਕਰਦੇ ਆ
ਤੇ ਰੱਬ ਜਾਣਦਾ ਏ ਤੂੰ ਕੀ ਹੈ ਮੇਰੇ ਲਈ।
ਜਾਣਦਾ ਏ ਤੇਰੇ ਲਈ।
ਇਹ ਤਾਂ ਰੱਬ ਜਾਣਦਾ।
ਹਾਂ, ਉਹੀ ਗੱਲ ਉੱਥੋਂ ਹੀ ਮੈਂ ਬੋਲਿਆ ਸੀ।